ਇੱਕ ਵਾਰ ਇੱਕ ਗਰੀਬ ਕਿਸਾਨ ਹੁੰਦਾ ਹੈ, ਜਿਹਦੇ ਤਿੰਨ ਪੁੱਤਰ ਹੁੰਦੇ ਹਨ। ਉਹ ਆਪਣੇ ਪੁੱਤਰਾਂ ਨੂੰ ਅਕਸਰ ਕਹਿੰਦਾ ਹੈ, "ਬੱਚਿਓ, ਸਾਡੇ ਕੋਲ ਕੋਈ ਬਹੁਤੀ ਜ਼ਮੀਨ ਜਾਇਦਾਦ ਨਹੀਂ, ਕੋਈ ਸੋਨਾ ਨਹੀਂ, ਸਾਡੇ ਕੋਲ ਕੁਝ ਵੀ ਨਹੀਂ। ਇਸ ਲਈ ਤੁਹਾਨੂੰ ਇੱਕ ਹੋਰ ਤਰ੍ਹਾਂ ਦਾ ਖਜ਼ਾਨਾ ਇਕੱਠਾ ਕਰਨਾ ਪੈਣਾ। ਤੁਹਾਨੂੰ ਬਹੁਤ ਕੁਝ ਸਮਝਣਾ ਤੇ ਬਹੁਤ ਕੁਝ ਜਾਣਨਾ ਪੈਣਾ। ਅੱਖੋਂ ਕੁਝ ਨਹੀਂ ਲੰਘਣ ਦੇਣਾ। ਵੱਡੇ ਵੱਡੇ ਘਰਾਂ ਦੀ ਥਾਂ ਤੁਹਾਡੇ ਕੋਲ ਤੇਜ਼ ਦਿਮਾਗ ਹੋਵੇਗਾ, ਸੋਨੇ ਦੀ ਥਾਂ ਤੇਜ਼ ਸੂਝ-ਬੂਝ। ਇਹੋ ਜਿਹੀ ਦੌਲਤ ਨਾਲ ਤੁਸੀਂ ਕਦੇ ਵੀ ਘਾਟਾ ਨਹੀਂ ਖਾਓਗੇ ਤੇ ਤੁਹਾਡੀ ਹਾਲਤ ਦੂਜਿਆਂ ਨਾਲੋਂ ਮਾੜੀ ਨਹੀਂ ਰਹਿਣ ਲੱਗੀ। ਇਸ ਤਰ੍ਹਾਂ ਹੀ ਵਕਤ ਲੰਘਦਾ ਗਿਆ ਤੇ ਇੱਕ ਦਿਨ ਉਹ ਬਜ਼ੁਰਗ ਆਦਮੀ ਗੁਜ਼ਰ ਗਿਆ। ਭਰਾ ਜੁੜ ਬੈਠੇ, ਉਹਨਾਂ ਨੇ ਸਲਾਹ ਕੀਤੀ ਤੇ ਫਿਰ ਕਹਿਣ ਲੱਗੇ, "ਇੱਥੇ ਸਾਡੇ ਕਰਨ ਨੂੰ ਕੁਝ ਨਹੀਂ ਹੈ, ਚਲੋ ਸਫ਼ਰ 'ਤੇ ਚੱਲੀਏ ਤੇ ਦੁਨੀਆ ਵੇਖੀਏ। ਲੋੜ ਪਈ ਤੇ ਅਸੀਂ ਦੁਬਾਰਾ ਇੱਥੇ ਆ ਜਾਵਾਂਗੇ, ਮਜ਼ਦੂਰੀ ਦਾ ਕੰਮ ਕਰਾਂਗੇ, ਕੁਝ ਵੀ ਕਰਾਂਗੇ, ਭੁੱਖੇ ਤਾਂ ਨਹੀਂ ਮਰਨ ਲੱਗੇ।" ਉਹ ਤਿਆਰ ਹੋ ਗਏ ਤੇ ਆਪਣੇ ਰਾਹ ਪੈ ਗਏ। ਉਹਨਾਂ ਸੁੰਨੀਆਂ ਵਾਦੀਆਂ ਪਾਰ ਕੀਤੀਆਂ ਤੇ ਉੱਚੇ-ਉੱਚੇ ਪਹਾੜਾਂ ਤੋਂ ਲੰਘੇ। ਪੂਰੇ 40 ਦਿਨ ਤੁਰਦੇ ਰਹੇ। ਹੁਣ ਤੱਕ ਉਹ ਆਪਣੀ ਸਾਰੀ ਰਸਦ ਮੁਕਾ ਚੁੱਕੇ ਸਨ ਤੇ ਇੰਨੇ ਥੱਕੇ ਟੁੱਟੇ ਪਏ ਸਨ, ਅਜੇ ਵੀ ਸੜਕ ਖ਼ਤਮ ਹੁੰਦੀ ਹੀ ਨਹੀਂ ਸੀ। ਉਹਨਾਂ ਨੇ ਰਸਤੇ ਵਿੱਚ ਕੁਝ ਦੇਰ ਆਰਾਮ ਕੀਤਾ ਤੇ ਫਿਰ ਅੱਗੇ ਤੁਰ ਪਏ। ਜਿਉਂ ਹੀ ਉਹ ਅੱਗੇ ਪਹੁੰਚੇ, ਉਹਨਾਂ ਨੂੰ ਇੱਕ ਵੱਡਾ ਸ਼ਹਿਰ ਨਜ਼ਰ ਆਇਆ। ਭਰਾਵਾਂ ਦੀ ਖੁਸ਼ੀ ਦੀ ਹੱਦ ਨਾ ਰਹੀ ਤੇ ਉਹ ਹੋਰ ਤੇਜ਼ ਤੁਰਨ ਲੱਗ ਪਏ। ਉਹ ਕਹਿਣ ਲੱਗੇ ਕਿ ਸਭ ਤੋਂ ਭੈੜਾ ਸਾਡਾ ਸਭ ਕੁਝ ਪਿੱਛੇ ਰਹਿ ਗਿਆ ਤੇ ਸਭ ਕੁਝ ਚੰਗਾ ਹੁਣ ਸਾਡੇ ਨਾਲ ਹੋਵੇਗਾ। ਉਹ ਸ਼ਹਿਰ ਕੋਲ ਪਹੁੰਚਣ ਵਾਲੇ ਸਨ ਕਿ ਸਭ ਤੋਂ ਵੱਡਾ ਭਰਾ ਅਚਨਚੇਤ ਹੀ ਰੁਕ ਗਿਆ। ਉਸ ਨੇ ਜ਼ਮੀਨ ਵੱਲ ਵੇਖਿਆ ਤੇ ਬੋਲਿਆ, "ਕੁਝ ਚਿਰ ਹੋਇਆ ਇੱਥੋਂ ਇੱਕ ਵੱਡਾ ਸਾਰਾ ਊਠ ਲੰਘਿਆ।" ਉਹ ਥੋੜ੍ਹੀ ਦੇਰ ਹੋਰ ਅੱਗੇ ਗਏ ਤਾਂ ਵਿਚਕਾਰਲਾ ਭਰਾ ਰੁਕ ਗਿਆ ਤੇ ਸੜਕ ਦੇ ਦੋਵੇਂ ਪਾਸੇ ਵੇਖਣ ਲੱਗਾ ਤੇ ਕਹਿਣ ਲੱਗਾ, "ਉਸ ਊਠ ਦੀ ਇੱਕ ਅੱਖ ਨਹੀਂ ਹੈ।" ਹੋਰ ਅੱਗੇ ਤੁਰਦੇ ਗਏ ਤਾਂ ਛੋਟੇ ਭਰਾ ਨੇ ਕਿਹਾ, "ਉਸ ਊਠ 'ਤੇ ਇੱਕ ਔਰਤ ਤੇ ਇੱਕ ਛੋਟਾ ਬੱਚਾ ਚੜ੍ਹੇ ਹੋਏ ਸਨ।" "ਠੀਕ ਏ," ਦੋਵੇਂ ਵੱਡੇ ਭਰਾਵਾਂ ਨੇ ਆਖਿਆ ਤੇ ਫਿਰ ਤਿੰਨੇ ਜਾਣੇ ਅੱਗੇ ਤੁਰ ਪਏ। ਕੁਝ ਚਿਰ ਪਿੱਛੋਂ ਇੱਕ ਊਠ 'ਤੇ ਸਵਾਰ ਆਦਮੀ ਉਹਨਾਂ ਨਾਲ ਆ ਰਲਿਆ। ਸਭ ਤੋਂ ਵੱਡੇ ਭਰਾ ਨੇ ਉਹਦੇ ਵੱਲ ਵੇਖਿਆ ਤੇ ਪੁੱਛਣ ਲੱਗਾ, "ਕੋਈ ਗੁਆਚੀ ਚੀਜ਼ ਤਾਂ ਨਹੀਂ ਲੱਭ ਰਿਹਾ?" ਉਸ ਆਦਮੀ ਨੇ ਆਪਣੇ ਊਠ ਦੀ ਲਗਾਮ ਖਿੱਚ ਲਈ ਤੇ ਕਹਿੰਦਾ, "ਹਾਂ, ਲੱਭ ਰਿਹਾ ਹਾਂ।" "ਤੇਰਾ ਕੋਈ ਊਠ ਗੁਆਚ ਗਿਆ?" ਸਭ ਤੋਂ ਵੱਡੇ ਭਰਾ ਨੇ ਪੁੱਛਿਆ। ਉਹ ਕਹਿੰਦਾ, "ਹਾਂ, ਮੇਰਾ ਊਠ ਸੀ, ਉਹ ਗੁਆਚ ਗਿਆ, ਮੈਂ ਉਹਨੂੰ ਲੱਭ ਰਿਹਾ ਹਾਂ।" "ਤੇ ਵੱਡਾ ਸਾਰਾ ਊਠ ਸੀ, ਉਹਦੀ ਇੱਕ ਅੱਖ ਨਹੀਂ ਸੀ?" ਵਿਚਕਾਰਲਾ ਭਰਾ ਬੋਲ ਪਿਆ। "ਤੇ ਉਹਦੇ 'ਤੇ ਇੱਕ ਛੋਟਾ ਜਿਹਾ ਬੱਚਾ ਤੇ ਇੱਕ ਔਰਤ ਚੜ੍ਹੇ ਹੋਏ ਸਨ," ਸਭ ਤੋਂ ਛੋਟੇ ਭਰਾ ਨੇ ਕਿਹਾ। ਉਸ ਆਦਮੀ ਨੂੰ ਤਿੰਨਾਂ ਭਰਾਵਾਂ 'ਤੇ ਸ਼ੱਕ ਹੋਣ ਲੱਗਾ। "ਅੱਛਾ, ਤੁਸੀਂ ਹੋ ਜਿਨ੍ਹਾਂ ਕੋਲ ਮੇਰਾ ਊਠ ਏ, ਬੋਲੋ ਕੀ ਕੀਤਾ ਤੁਸੀਂ ਉਹਦਾ?"
"ਤੇਰਾ ਊਠ ਤਾਂ ਅਸੀਂ ਕਦੇ ਤੱਕਿਆ ਵੀ ਨਹੀਂ," ਭਰਾਵਾਂ ਨੇ ਜਵਾਬ ਦਿੱਤਾ। "ਤਾਂ ਫਿਰ ਤੁਹਾਨੂੰ ਕਿੱਦਾਂ ਪਤਾ ਇਹਨਾਂ ਸਾਰੀਆਂ ਗੱਲਾਂ ਦਾ?" ਉਹ ਕਹਿਣ ਲੱਗੇ, "ਸਾਨੂੰ ਆਪਣੀਆਂ ਅੱਖਾਂ ਵਰਤਣ ਤੇ ਮਾਮਲੇ ਨੂੰ ਸਮਝਣ ਦੀ ਜਾਂਚ ਆਉਂਦੀ ਏ। ਤੂੰ ਉਸ ਪਾਸੇ ਆਪਣਾ ਊਠ ਦੌੜਾ ਤੇ ਤੈਨੂੰ ਤੇਰਾ ਦੂਜਾ ਊਠ ਲੱਭ ਪਏਗਾ।" "ਨਹੀਂ," ਊਠ ਦਾ ਮਾਲਕ ਆਖਣ ਲੱਗਾ, "ਮੈਂ ਉਸ ਪਾਸੇ ਕਿਉਂ ਜਾਵਾਂ? ਮੇਰਾ ਊਠ ਤੁਹਾਡੇ ਕੋਲ ਏ ਤੇ ਤੁਹਾਨੂੰ ਮੈਨੂੰ ਉਹ ਦੇਣਾ ਹੀ ਪਵੇਗਾ। ਅਸੀਂ ਤਾਂ ਤੇਰੇ ਊਠ ਨੂੰ ਵੇਖਿਆ ਵੀ ਨਹੀਂ," ਭਰਾ ਉੱਚੀ-ਉੱਚੀ ਬੋਲਣ ਲੱਗੇ। ਪਰ ਉਹ ਊਠ ਵਾਲਾ ਸੁਣਨ ਨੂੰ ਤਿਆਰ ਹੀ ਨਹੀਂ ਸੀ। ਉਹਨੇ ਆਪਣੀ ਤਲਵਾਰ ਕੱਢ ਲਈ ਤੇ ਅੰਨ੍ਹੇਵਾਹ ਉਹਨਾਂ 'ਤੇ ਵਾਰ ਕਰਨੇ ਸ਼ੁਰੂ ਕਰ ਦਿੱਤੇ ਅਤੇ ਉਸਨੇ ਉਹਨਾਂ ਭਰਾਵਾਂ ਨੂੰ ਕਿਹਾ ਕਿ ਸਿੱਧੇ ਹੋ ਕੇ ਮੇਰੇ ਸਾਹਮਣੇ ਅੱਗੇ-ਅੱਗੇ ਚੱਲ ਪਵੋ। ਉਹ ਉਹਨਾਂ ਨੂੰ ਰਾਜੇ ਦੇ ਮਹਿਲ ਲੈ ਗਿਆ। ਉਹਨਾਂ ਭਰਾਵਾਂ ਨੇ ਬਥੇਰਾ ਉਸ ਦੀਆਂ ਮਿੰਨਤਾਂ ਕੀਤੀਆਂ, ਪਰ ਉਹ ਨਾ ਮੰਨਿਆ। ਉਸਨੇ ਉਹਨਾਂ ਨੂੰ ਸਿਪਾਹੀਆਂ ਦੇ ਕੋਲ ਛੱਡਿਆ ਤੇ ਆਪ ਰਾਜੇ ਕੋਲ ਪਹੁੰਚ ਗਿਆ ਤੇ ਕਹਿਣ ਲੱਗਾ, "ਮੈਂ ਆਪਣੇ ਇੱਜੜ ਨੂੰ ਪਹਾੜਾਂ ਵੱਲ ਲਿਜਾ ਰਿਹਾ ਸਾਂ। ਮੇਰੀ ਘਰਵਾਲੀ ਤੇ ਮੇਰਾ ਛੋਟਾ ਜਿਹਾ ਬੱਚਾ ਇੱਕ ਵੱਡੇ ਊਠ 'ਤੇ ਬੈਠੇ ਹੋਏ ਪਿੱਛੇ ਆ ਰਹੇ ਸਨ। ਪਤਾ ਹੀ ਨਹੀਂ ਲੱਗਾ ਉਹ ਕਦੋਂ ਰਾਹ ਭੁੱਲ ਗਏ ਤੇ ਮੇਰੀਆਂ ਅੱਖਾਂ ਤੋਂ ਓਹਲੇ ਹੋ ਗਏ ਤੇ ਅੱਗੇ ਜਾ ਕੇ ਮੈਨੂੰ ਇਹ ਤਿੰਨ ਬੰਦੇ ਪੈਦਲ ਤੁਰੇ ਜਾ ਰਹੇ ਮਿਲੇ। ਮੈਨੂੰ ਯਕੀਨ ਏ ਇਹਨਾਂ ਬੰਦਿਆਂ ਨੇ ਮੇਰਾ ਊਠ ਚੁਰਾ ਲਿਆ ਤੇ ਮੈਨੂੰ ਬਹੁਤ ਡਰ ਏ ਇਹਨਾਂ ਨੇ ਮੇਰੀ ਘਰਵਾਲੀ ਤੇ ਮੇਰੇ ਬੱਚੇ ਨੂੰ ਕਤਲ ਕਰ ਦਿੱਤਾ।" ਜਦੋਂ ਉਸਨੇ ਆਪਣੀ ਸਾਰੀ ਗੱਲ ਮੁਕਾ ਲਈ ਤਾਂ ਰਾਜੇ ਨੇ ਪੁੱਛਿਆ, "ਤੈਨੂੰ ਇਹ ਸਭ ਕਿਵੇਂ ਪਤਾ ਲੱਗਿਆ?" "ਮੇਰੇ ਇੱਕ ਵੀ ਲਫ਼ਜ਼ ਕਹੇ ਬਿਨਾਂ ਇਹਨਾਂ ਬੰਦਿਆਂ ਨੇ ਮੈਨੂੰ ਆਪ ਦੱਸ ਦਿੱਤਾ। ਊਠ ਵੱਡਾ ਸਾਰਾ ਸੀ, ਉਸਦੀ ਇੱਕ ਅੱਖ ਨਹੀਂ ਸੀ ਤੇ ਉਹਦੇ ਉੱਤੇ ਇੱਕ ਬੱਚਾ ਤੇ ਔਰਤ ਬੈਠੇ ਸਨ।" ਰਾਜੇ ਨੇ ਇੱਕ ਪਲ ਲਈ ਸੋਚਿਆ, "ਜੇ ਜਿਵੇਂ ਤੂੰ ਕਹਿ ਰਿਹੈਂ, ਤੂੰ ਉਹਨਾਂ ਨੂੰ ਕੁਝ ਨਹੀਂ ਸੀ ਦੱਸਿਆ ਤੇ ਤਾਂ ਵੀ ਉਹਨਾਂ ਨੇ ਤੇਰੇ ਊਠ ਨੂੰ ਇੰਨੀ ਚੰਗੀ ਤਰ੍ਹਾਂ ਬਿਆਨ ਕਰ ਦਿੱਤਾ, ਤਾਂ ਸੱਚੀ-ਮੁੱਚੀ ਹੀ ਉਹਨਾਂ ਨੇ ਹੀ ਊਠ ਨੂੰ ਚੁਰਾਇਆ ਹੋਣਾ। ਚੋਰਾਂ ਨੂੰ ਅੰਦਰ ਲੈ ਆ।" ਊਠ ਦਾ ਮਾਲਕ ਬਾਹਰ ਗਿਆ ਤੇ ਤਿੰਨਾਂ ਭਰਾਵਾਂ ਨੂੰ ਅੰਦਰ ਲੈ ਆਇਆ। ਰਾਜੇ ਨੇ ਤਿੰਨਾਂ ਭਰਾਵਾਂ ਨੂੰ ਪੁੱਛਿਆ, "ਤੁਸੀਂ ਇਸ ਆਦਮੀ ਦੇ ਊਠ ਨੂੰ ਕੀ ਕੀਤਾ ਹੈ?" "ਅਸੀਂ ਚੋਰ ਨਹੀਂ ਤੇ ਅਸੀਂ ਇਹਦਾ ਊਠ ਕਦੀ ਵੇਖਿਆ ਵੀ ਨਹੀਂ," ਤਿੰਨਾਂ ਭਰਾਵਾਂ ਨੇ ਜਵਾਬ ਦਿੱਤਾ। ਰਾਜੇ ਨੇ ਕਿਹਾ, "ਤੁਸੀਂ ਮਾਲਕ ਦੇ ਤੁਹਾਨੂੰ ਕੁਝ ਵੀ ਦੱਸਣ ਤੋਂ ਬਿਨਾਂ ਉਹਨੂੰ ਊਠ ਦਾ ਸਾਰਾ ਕੁਝ ਦੱਸ ਦਿੱਤਾ ਤੇ ਫਿਰ ਵੀ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਊਠ ਨਹੀਂ ਚੁਰਾਇਆ?" ਤਾਂ ਉਹ ਤਿੰਨੇ ਜਣੇ ਕਹਿਣ ਲੱਗੇ, "ਰਾਜਾ ਜੀ, ਇਹਦੇ 'ਚ ਹੈਰਾਨੀ ਵਾਲੀ ਕੋਈ ਗੱਲ ਨਹੀਂ। ਅਸੀਂ ਛੋਟੇ ਹੁੰਦਿਆਂ ਤੋਂ ਹੀ ਗਿੱਝੇ ਹੋਏ ਹਾਂ, ਨਜ਼ਰੋਂ ਕੁਝ ਨਾ ਲੰਘਣ ਦੇਈਏ। ਅਸੀਂ ਵੇਖਣ ਤੇ ਸੋਚਣ-ਸਮਝਣ ਦੀ ਜਾਚ ਸਿੱਖਣ ਲਈ ਬਹੁਤ ਵਕਤ ਲਾਇਆ। ਇਸੇ ਕਰਕੇ ਉਸ ਨੂੰ ਕਦੀ ਤੱਕੇ ਬਿਨਾਂ ਅਸੀਂ ਦੱਸ ਦਿੱਤਾ ਕਿ ਊਠ ਕਿਹੋ ਜਿਹਾ ਸੀ।" ਰਾਜਾ ਹੱਸ ਪਿਆ, "ਜਿਹੜੀ ਚੀਜ਼ ਕਦੀ ਕਿਸੇ ਤੱਕੀ ਨਾ ਹੋਵੇ, ਉਹਦੇ ਬਾਰੇ ਇੰਨਾ ਗਿਆਨ ਕਿਵੇਂ ਹੋ ਸਕਦਾ?" "ਹੋ ਸਕਦਾ," ਭਰਾਵਾਂ ਨੇ ਜਵਾਬ ਦਿੱਤਾ। "ਚਲੋ ਠੀਕ ਹੈ, ਵੇਖ ਲੈਂਦੇ ਹਾਂ ਕਿ ਤੁਸੀਂ ਸੱਚ ਬੋਲ ਰਹੇ ਹੋ ਜਾਂ ਝੂਠ।" ਰਾਜੇ ਨੇ ਆਪਣੇ ਵਜ਼ੀਰ ਨੂੰ ਸੱਦਿਆ ਤੇ ਉਹਦੇ ਕੰਨ ਵਿੱਚ ਕੁਝ ਆਖਿਆ। ਵਜ਼ੀਰ ਇੱਕਦਮ ਮਹਿਲ ਤੋਂ ਬਾਹਰ ਚਲਾ ਗਿਆ, ਪਰ ਉਹ ਛੇਤੀ ਹੀ ਦੋ ਨੌਕਰਾਂ ਨੂੰ ਨਾਲ ਲੈ ਕੇ ਵਾਪਸ ਆਇਆ। ਨੌਕਰਾਂ ਨੇ ਇੱਕ ਰੇਹੜੀ ਉੱਤੇ ਇੱਕ ਵੱਡੀ ਸਾਰੀ ਪੇਟੀ ਰੱਖੀ ਹੋਈ ਸੀ।
ਪੇਟੀ ਨੂੰ ਧਿਆਨ ਨਾਲ ਇਹੋ ਜਿਹੀ ਥਾਂ ਉੱਤੇ ਰੱਖ ਦਿਆਂ ਜਿੱਥੋਂ ਉਹ ਰਾਜਾ ਨੂੰ ਦਿਸ ਸਕੇ। ਉਹ ਪਰ੍ਹਾਂ ਹੋ ਗਏ। ਭਰਾ ਦੂਰੋਂ ਵੇਖਦੇ ਖਲੋਤੇ ਰਹੇ। ਉਹਨਾਂ ਧਿਆਨ ਨਾਲ ਵੇਖਿਆ ਪੇਟੀ ਕਿੱਥੋਂ ਲਿਆਂਦੀ ਗਈ ਸੀ, ਕਿਵੇਂ ਪਹੁੰਚਾਈ ਗਈ ਸੀ ਤੇ ਫ਼ਰਸ਼ ਉੱਤੇ ਕਿਸ ਤਰ੍ਹਾਂ ਰੱਖਿਆ ਗਿਆ। ਰਾਜੇ ਨੇ ਉਹਨਾਂ ਤਿੰਨਾਂ ਭਰਾਵਾਂ ਨੂੰ ਪੁੱਛਿਆ, "ਦੱਸੋ, ਇਸ ਪੇਟੀ ਵਿੱਚ ਕੀ ਹੈ?" "ਰਾਜਾ, ਅਸੀਂ ਤੁਹਾਨੂੰ ਪਹਿਲਾਂ ਕਹਿ ਚੁੱਕੇ ਹਾਂ, ਅਸੀਂ ਚੋਰ ਨਹੀਂ," ਸਭ ਤੋਂ ਵੱਡੇ ਭਰਾ ਨੇ ਆਖਿਆ। "ਪਰ ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਦੱਸ ਸਕਨਾਂ ਇਸ ਪੇਟੀ 'ਚ ਕੀ ਏ।" "ਪੇਟੀ 'ਚ ਇੱਕ ਛੋਟੀ ਜਿਹੀ ਗੋਲ ਚੀਜ਼ ਏ, ਅਨਾਰ ਏ," ਵਿਚਲਾ ਭਰਾ ਬੋਲ ਪਿਆ। "ਤੇ ਉਹ ਪੂਰਾ ਪੱਕਿਆ ਹੋਇਆ ਨਹੀਂ," ਸਭ ਤੋਂ ਛੋਟੇ ਭਰਾ ਨੇ ਆਖਿਆ। ਉਹਨਾਂ ਤਿੰਨਾਂ ਦੀਆਂ ਗੱਲਾਂ ਸੁਣ ਕੇ ਰਾਜੇ ਨੇ ਹੁਕਮ ਦਿੱਤਾ, ਪੇਟੀ ਉਹਦੇ ਨੇੜੇ ਲਿਆਂਦੀ ਜਾਵੇ ਤੇ ਨੌਕਰ ਨੂੰ ਫ਼ੌਰਨ ਉਸ ਨੂੰ ਪੇਟੀ ਨੂੰ ਖੋਲ੍ਹਣ ਦਾ ਹੁਕਮ ਦਿੱਤਾ। ਜਦੋਂ ਉਹ ਪੇਟੀ ਖੋਲ੍ਹੀ ਗਈ, ਉਸ ਨੇ ਅੰਦਰ ਵੇਖਿਆ ਤਾਂ ਉਹਦੇ ਵਿੱਚ ਇੱਕ ਅਣਪੱਕਿਆ ਅਨਾਰ ਸੀ। ਰਾਜੇ ਨੇ ਉਹ ਅਨਾਰ ਬਾਹਰ ਕੱਢਿਆ, ਉੱਥੇ ਹਾਜ਼ਰ ਸਾਰੇ ਲੋਕਾਂ ਨੂੰ ਵਿਖਾਇਆ ਤੇ ਗੁਆਚੇ ਊਠ ਦੇ ਮਾਲਕ ਵੱਲ ਮੂੰਹ ਕਰਕੇ ਕਹਿਣ ਲੱਗਾ, "ਇਹਨਾਂ ਬੰਦਿਆਂ ਨੇ ਸਾਬਤ ਕਰ ਦਿੱਤਾ, ਉਹ ਚੋਰ ਨਹੀਂ, ਇਹ ਸੱਚੀਂ-ਮੁੱਚੀਂ ਹੀ ਸਿਆਣੇ ਨੇ ਤੇ ਜਾ, ਆਪਣੇ ਊਠ ਨੂੰ ਕਿਤੇ ਹੋਰ ਲੱਭ।" ਜਿੰਨੇ ਵੀ ਲੋਕ ਰਾਜੇ ਕੋਲ ਹਾਜ਼ਰ ਸਨ, ਸਭ ਨੇ ਭਰਾਵਾਂ ਦੀ ਸਿਆਣਪ ਵੇਖ ਲਈ। ਪਰ ਓਨਾ ਦੰਗ ਕੋਈ ਨਾ ਹੋਇਆ ਜਿੰਨਾ ਰਾਜਾ ਆਪ ਹੋਇਆ। ਉਹਨੇ ਹੁਕਮ ਦਿੱਤਾ, ਹਰ ਕਿਸਮ ਦੇ ਪਕਵਾਨ ਲਿਆਂਦੇ ਜਾਣ ਤੇ ਇਹਨਾਂ ਭਰਾਵਾਂ ਦੀ ਖਾਤਰਦਾਰੀ ਕੀਤੀ ਜਾਵੇ। "ਤੁਹਾਡਾ ਕੋਈ ਕਸੂਰ ਨਹੀਂ," ਉਸ ਨੇ ਆਖਿਆ। "ਤੁਸੀਂ ਜਿੱਥੇ ਵੀ ਜਾਣਾ ਚਾਹੁੰਦੇ ਹੋ, ਜਾ ਸਕਦੇ ਹੋ। ਪਰ ਪਹਿਲਾਂ ਤੁਸੀਂ ਮੈਨੂੰ ਹਰ ਚੀਜ਼ ਦੱਸੋ, ਜਿਵੇਂ-ਜਿਵੇਂ ਉਹ ਹੋਈ ਸੀ। ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਹ ਆਦਮੀ ਦਾ ਊਠ ਗੁਆਚ ਗਿਆ ਸੀ ਤੇ ਤੁਸੀਂ ਇਹ ਕਿਵੇਂ ਦੱਸ ਸਕੇ ਊਠ ਕਿਸ ਤਰ੍ਹਾਂ ਦਾ ਸੀ?" ਸਭ ਤੋਂ ਵੱਡੇ ਭਰਾ ਨੇ ਕਿਹਾ, "ਊਠ ਮਿੱਟੀ ਉੱਤੇ ਜਿਹੜੇ ਵੱਡੇ-ਵੱਡੇ ਨਿਸ਼ਾਨ ਛੱਡ ਗਿਆ ਸੀ, ਉਸ ਤੋਂ ਮੈਨੂੰ ਪਤਾ ਲੱਗਿਆ ਕਿ ਇੱਥੇ ਇੱਕ ਬਹੁਤ ਵੱਡਾ ਊਠ ਹੈ। ਜਦੋਂ ਮੈਂ ਵੇਖਿਆ, ਆਦਮੀ ਜਿਹੜਾ ਸਾਨੂੰ ਸੜਕ ਦੇ ਪਿੱਛੋਂ ਆ ਰਲਿਆ ਏ, ਚੌਹਾਂ ਪਾਸੇ ਵੇਖੀ ਜਾ ਰਿਹਾ ਹੈ, ਮੈਨੂੰ ਇੱਕਦਮ ਪਤਾ ਲੱਗ ਗਿਆ ਕਿ ਉਹ ਕੀ ਲੱਭ ਰਿਹਾ ਹੈ।" "ਬਹੁਤ ਅੱਛਾ," ਰਾਜੇ ਨੇ ਕਿਹਾ, "ਤੇ ਤੁਹਾਡੇ 'ਚੋਂ ਕਿਸ ਨੇ ਦੱਸਿਆ ਉਸ ਦੀ ਖੱਬੀ ਅੱਖ ਹੈ ਨਹੀਂ? ਅੱਖ ਦਾ ਮਰਿਆ ਹੋਣਾ ਸੜਕ ਦੇ ਨਿਸ਼ਾਨ ਨਹੀਂ ਛੱਡ ਜਾਂਦਾ।" "ਮੈਨੂੰ ਇਹਦਾ ਪਤਾ ਲੱਗ ਗਿਆ ਕਿਉਂਕਿ ਸਾਰੀ ਦੀ ਸਾਰੀ ਘਾਹ ਸੜਕ ਦੇ ਸੱਜੇ ਪਾਸੇ ਵਾਲੀ ਚੱਬੀ ਪਈ ਸੀ ਤੇ ਖੱਬੇ ਪਾਸੇ ਵਾਲੀ ਘਾਹ ਛੂਹੀ ਨਹੀਂ ਗਈ ਸੀ," ਵਿਚਕਾਰਲੇ ਭਰਾ ਨੇ ਜਵਾਬ ਦਿੱਤਾ। "ਕਮਾਲ ਕਰ ਦਿੱਤਾ," ਰਾਜਾ ਨੇ ਆਖਿਆ। "ਤੇ ਤੁਹਾਡੇ 'ਚੋਂ ਕਿਹਨੇ ਬੁੱਝਿਆ ਸੀ ਊਠ 'ਤੇ ਇੱਕ ਔਰਤ ਤੇ ਬੱਚਾ ਬੈਠਾ ਹੋਇਆ?" "ਮੈਂ ਬੁੱਝਿਆ ਸੀ," ਸਭ ਤੋਂ ਛੋਟੇ ਭਰਾ ਨੇ ਜਵਾਬ ਦਿੱਤਾ। "ਮੈਂ ਇੱਕ ਥਾਂ ਵੇਖੀ ਜਿੱਥੇ ਊਠ ਨੇ ਗੋਡੇ ਟੇਕੇ ਸਨ ਤੇ ਨੇੜੇ ਹੀ ਰੇਤੇ 'ਤੇ ਮੈਂ ਇੱਕ ਔਰਤ ਦੀ ਜੁੱਤੀ ਦਾ ਨਿਸ਼ਾਨ ਵੇਖਿਆ। ਦੂਜੇ ਉਹਦੇ ਛੋਟੇ ਨਿਸ਼ਾਨਾਂ ਤੋਂ ਮੈਨੂੰ ਪਤਾ ਲੱਗਾ ਔਰਤ ਦੇ ਨਾਲ ਇੱਕ ਬੱਚਾ ਸੀ।
"ਠੀਕ ਏ, ਤੇ ਤੂੰ ਸੱਚ ਆਖਿਆ," ਰਾਜਾ ਨੇ ਕਿਹਾ। "ਪਰ ਤੁਹਾਨੂੰ ਇਹ ਕਿਵੇਂ ਪਤਾ ਲੱਗਾ ਪੇਟੀ 'ਚ ਇੱਕੋ ਅਣਪੱਕਾ ਅਨਾਰ ਹੈ? ਇਹਦੀ ਤਾਂ ਮੈਨੂੰ ਉੱਕਾ ਸਮਝ ਨਹੀਂ ਆ ਰਹੀ।" ਸਭ ਤੋਂ ਵੱਡੇ ਭਰਾ ਨੇ ਕਿਹਾ। "ਜਿਸ ਤਰ੍ਹਾਂ ਦੋ ਨੌਕਰਾਂ ਨੇ ਪੇਟੀ ਅੰਦਰ ਲਿਆਂਦੀ, ਉਸ ਤੋਂ ਸਾਫ਼ ਜ਼ਾਹਰ ਸੀ, ਉਹ ਭਾਰੀ ਨਹੀਂ ਲੱਗਦੀ ਸੀ। ਜਦੋਂ ਉਹ ਉਹਨੂੰ ਫ਼ਰਸ਼ 'ਤੇ ਰੱਖ ਰਹੇ ਸਨ, ਮੇਰੇ ਕੰਨੀਂ ਕਿਸੇ ਗੋਲ ਚੀਜ਼ ਦੀ, ਜੋ ਬਹੁਤੀ ਵੱਡੀ ਨਹੀਂ ਸੀ, ਇੱਕ ਤੋਂ ਦੂਜੇ ਸਿਰੇ ਤੱਕ ਰਿੜ੍ਹਨ ਦੀ ਆਵਾਜ਼ ਆਈ ਤੇ ਖੜਖੜ ਦੀ ਆਵਾਜ਼ ਆਈ।" ਵਿਚਲੇ ਭਰਾ ਨੇ ਆਖਿਆ, "ਤੇ ਮੈਂ ਅੰਦਾਜ਼ਾ ਲਾਇਆ, ਕਿਉਂਕਿ ਪੇਟੀ ਬਾਗ਼ ਤੋਂ ਲਿਆਂਦੀ ਗਈ ਤੇ ਉਹਦੇ 'ਚ ਕੋਈ ਗੋਲ ਚੀਜ਼ ਹੈ, ਇਸ ਲਈ ਉਹ ਚੀਜ਼ ਜ਼ਰੂਰ ਹੀ ਅਨਾਰ ਹੋਣੀ ਏ। ਇਸ ਲਈ ਤੁਹਾਡੇ ਮਹਿਲ ਕੋਲ ਅਨਾਰਾਂ ਦੇ ਬਹੁਤ ਦਰਖ਼ਤ ਲੱਗੇ ਹੋਏ ਨੇ।" "ਬਹੁਤ ਅੱਛਾ," ਰਾਜਾ ਨੇ ਕਿਹਾ। ਉਹਨੇ ਸਭ ਤੋਂ ਛੋਟੇ ਭਰਾ ਵੱਲ ਮੂੰਹ ਕੀਤਾ, "ਪਰ ਤੂੰ ਇਹ ਕਿਵੇਂ ਦੱਸ ਦਿੱਤਾ ਕਿ ਅਨਾਰ ਪੱਕਾ ਨਹੀਂ ਸੀ?" "ਹੁਣ ਸਾਲ ਦਾ ਇਹੋ ਜਿਹਾ ਵਕਤ ਹੈ," ਸਭ ਤੋਂ ਛੋਟੇ ਭਰਾ ਨੇ ਜਵਾਬ ਦਿੱਤਾ, "ਜਦੋਂ ਅਜੇ ਸਾਰੇ ਦੇ ਸਾਰੇ ਅਨਾਰ ਹਰੇ ਨੇ। ਤੁਸੀਂ ਆਪ ਵੇਖ ਸਕਦੇ ਹੋ।" ਉਸ ਨੇ ਖੁੱਲ੍ਹੀ ਬਾਰੀ ਵੱਲ ਇਸ਼ਾਰਾ ਕੀਤਾ। ਰਾਜੇ ਨੇ ਬਾਰੀ ਵਿੱਚੋਂ ਦੀ ਬਾਹਰ ਵੇਖਿਆ। ਉਹਨੇ ਵੇਖਿਆ ਕਿ ਉਹਦੇ ਬਾਗ਼ ਦੇ ਅਨਾਰਾਂ ਦੇ ਦਰਖ਼ਤਾਂ ਨੂੰ ਹਰਾ ਫਲ ਲੱਗਿਆ ਹੋਇਆ ਹੈ। ਰਾਜਾ ਤਿੰਨਾਂ ਭਰਾਵਾਂ ਦੀ ਵੇਖਣ-ਚਾਖਣ ਦੀ ਅਨੋਖੀ ਤਾਕਤ ਤੇ ਤੇਜ਼ ਸੂਝ-ਬੂਝ ਉੱਤੇ ਬਹੁਤ ਖੁਸ਼ ਹੋਇਆ। ਉਸ ਨੇ ਕਿਹਾ, "ਤੁਸੀਂ ਪੈਸੇ ਤੇ ਦੁਨੀਆ ਦੀਆਂ ਚੀਜ਼ਾਂ ਵੱਲੋਂ ਦੌਲਤਮੰਦ ਭਾਵੇਂ ਹੋਵੋ, ਭਾਵੇਂ ਨਾ ਹੋਵੋ, ਪਰ ਸਿਆਣਪ ਵੱਲੋਂ ਤੁਸੀਂ ਸੱਚਮੁੱਚ ਹੀ ਦੌਲਤਮੰਦ ਹੋ।"